ਸਰ, ਫਿਰੋਜ਼ਪੁਰ ਪੁਲਿਸ ਵੱਲੋਂ ਜੋ ਨਿਰੰਤਰ ਆਪਣੀ ਚੈਕਿੰਗ ਕੀਤੀ ਜਾ ਰਹੀ ਹੈ, ਅੱਜ ਨਾਕਾ ਲਗਾਇਆ ਗਿਆ ਹੈ, ਕਿੰਨੇ ਚਲਾਨ ਕੱਟੇ ਗਏ ਸਰ? ਕੀ ਟ੍ਰੈਫਿਕ ਨੂੰ ਰੂਲਾਂ ਦੇ ਹਿਸਾਬ ਨਾਲ ਕੀ ਚੱਲ ਰਿਹਾ?
ਜੈ ਹਿੰਦ ਜੀ ਸਾਰਿਆਂ ਨੂੰ। ਮਾਣਯੋਗ DGP Punjab ਤੇ SSP Firozpur Shrimati Saumya Mishra ji ਵੱਲੋਂ ਜਿਹੜੇ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਕਿ ਟ੍ਰੈਫਿਕ ਦੀ ਜਿਹੜੀ ਸਮੱਸਿਆ ਆਪਣੇ ਸ਼ਹਿਰਾਂ ਦੇ ਵਿੱਚ ਹੈਗੀ ਹੈ, ਇਹਨੂੰ ਪੂਰਨ ਤੌਰ ਤੇ ਜਿਹੜਾ ਹੈਗਾ ਖਤਮ ਕੀਤਾ ਜਾਵੇ। ਇਸੇ ਦੇ ਸੰਬੰਧ ਵਿੱਚ ਜਿਹੜਾ ਸਾਡੇ ਵੱਲੋਂ ਤਿੰਨ ਪੱਖੀ ਜਿਹੜੇ ਇਹਦੇ ਸੰਬੰਧੀ ਪ੍ਰੋਗਰਾਮ ਕੀਤੇ ਜਾ ਰਹੇ ਨੇ। ਤੇ ਪਹਿਲਾ ਸਾਡਾ ਸਿਵਲ ਪ੍ਰਸ਼ਾਸਨ ਨਾਲ ਤਾਲਮੇਲ ਕੀਤਾ ਜਾ ਰਿਹਾ ਉਹਨਾਂ ਸਥਾਨਾਂ ਦੇ ਸੰਬੰਧ ਵਿੱਚ ਜਿੱਥੇ ਕੁਝ ਐਕਸੀਡੈਂਟ ਜ਼ਿਆਦਾ ਹੁੰਦੇ ਨੇ ਜਾਂ ਕੋਈ ਉਹ ਜਿੱਥੇ ਟ੍ਰੈਫਿਕ ਕੰਜੈਸ਼ਨ ਬਹੁਤ ਜ਼ਿਆਦਾ ਹੁੰਦੇ, ਉੱਥੇ ਜਿਹੜੇ ਸੁਧਾਰ ਕੀਤੇ ਜਾ ਸਕਣ, ਉਹਨਾਂ ਦਾ ਇੱਕ ਵੱਖਰੇ ਤੌਰ ਤੇ ਸਿਵਲ ਪ੍ਰਸ਼ਾਸਨ ਨਾਲ ਸਾਡਾ ਤਾਲਮੇਲ ਚੱਲ ਰਿਹਾ। ਦੂਸਰੇ ਨੰਬਰ ਤੇ ਸਾਡਾ ਜਿਹੜਾ ਹੈਗਾ ਲੋਕਾਂ ਦੇ ਵਿੱਚ ਜਾਗਰੂਕਤਾ ਫੈਲਾਉਣ ਦੀ ਜਿਹੜੀ ਮੁਹਿੰਮ ਹੈਗੀ, ਉਹ ਵੀ ਲਗਾਤਾਰ ਜਿਹੜੀ ਹੈਗੀ ਸਾਡੇ ਵੱਲੋਂ ਜਾਰੀ ਹੈਗੀ। ਤੇ ਤੀਸਰੇ ਨੰਬਰ ਤੇ ਜਿਹੜਾ ਐਨਫੋਰਸਮੈਂਟ ਪਾਰਟ ਹੈਗਾ, ਉਹਦੇ ਵਿੱਚ ਚਲਾਨਿੰਗ ਜਿਹੜੀ ਹੈਗੀ ਹੈ ਫਿਰੋਜ਼ਪੁਰ ਸਿਟੀ ਦੇ ਵਿੱਚ ਹੀ, ਇਸ ਤੋਂ ਇਲਾਵਾ ਜਿੰਨੇ ਵੀ ਸਾਡੇ ਹੋਰ ਛੋਟੇ ਸ਼ਹਿਰ ਫਿਰੋਜ਼ਪੁਰ ਸ਼ਹਿਰ ਦੇ ਜ਼ਿਲ੍ਹਾ ਦੇ ਹੈਗੇ ਨੇ, ਉਹਨਾਂ ਸਾਰਿਆਂ ਵਿੱਚ ਹੀ ਚਲਾਨਿੰਗ ਜਿਹੜੀ ਹੈਗੀ ਪ੍ਰੋਗਰੈਸਿਵਲੀ ਕੀਤੀ ਜਾ ਰਹੀ ਹੈ।
ਸਰ, ਇੱਕ
ਕਰੀਬ ਆਪਣੇ ਹੁਣ ਤੱਕ ਇਸ ਮਹੀਨੇ ਦੇ ਡਾਟੇ ਦੇ ਮੁਤਾਬਕ 1904 ਦੇ ਕਰੀਬ ਜਿਹੜੇ ਚਲਾਨ ਨੇ ਕੱਟੇ ਗਏ ਨੇ। ਇਹਨਾਂ ਵਿੱਚ ਜਿਹੜਾ ਫੋਕਸ ਕੀਤਾ ਜਾ ਰਿਹਾ ਸਪੈਸ਼ਲੀ ਵਿਦਆਊਟ ਨੰਬਰ ਪਲੇਟ ਅਤੇ ਡਰੰਕ ਐਂਡ ਡਰਾਈਵ ਵਾਲੇ ਚਲਾਨ ਵੀ ਕੀਤੇ ਜਾ ਰਹੇ ਨੇ। ਵਿਦਆਊਟ ਨੰਬਰ ਪਲੇਟ ਕਰੀਬ 291 ਦੇ ਕਰੀਬ ਜਿਹੜੇ ਸਾਡੇ ਵੱਲੋਂ ਚਲਾਨ ਜਿਹੜੇ ਕਰ ਦਿੱਤੇ ਗਏ ਨੇ। 38 ਮੋਟਰਸਾਈਕਲ ਜਾਂ ਹੋਰ ਜਿਹੜੇ ਵਹੀਕਲ ਨੇ, ਉਹ ਕਾਗਜ਼ਾਂ ਤੋਂ ਬਿਨਾਂ ਹੋਣ ਦੇ ਕਾਰਨ ਜਿਹੜੇ ਹੈਗੇ ਉਹ ਬੌਂਡ ਵੀ ਕੀਤੇ ਗਏ।
ਸਰ, ਜਿਹੜੀਆਂ ਬੈਟਰੀ ਵਾਲੀਆਂ ਨੇ ਵਹੀਕਲ ਨੇ, ਜਿਹੜੀਆਂ ਟੂ ਵੀਲਰ ਨੇ, ਤੇ ਉਹਨਾਂ ਦੀ ਕੀ ਚੈਕਿੰਗ, ਉਹਨਾਂ ਉਹ ਜ਼ਿਆਦਾ ਕਾਰਨ ਬਣਦੇ ਨੇ ਵੀ ਟ੍ਰੈਫਿਕ ਦੇ?
ਜਿਹੜੀ ਤੁਸੀਂ ਇਹ ਚੀਜ਼ ਸਾਡੇ ਹੁਣ ਸਾਨੂੰ ਇਹ ਦੱਸ ਰਹੇ ਹੋ, ਇਹਦੇ ਵਿੱਚ ਅਸੀਂ ਇਹਨੂੰ ਚੈੱਕ ਵੀ ਕਰ ਲਾਂਗੇ ਤੇ ਉਹਦੇ ਸੰਬੰਧ 'ਚ ਜਿਹੜੇ ਅਸੀਂ ਕੋਈ ਪ੍ਰਾਵਧਾਨ ਕਰ ਪਾਵਾਂਗੇ, ਉਹ ਵੀ ਜ਼ਰੂਰ ਆਉਣ ਵਾਲੇ ਫਿਊਚਰ ਦੇ ਵਿੱਚ ਕਰ
ਸਰ, ਦੇਖਣ 'ਚ ਆਇਆ ਕਿ ਜਿਹੜੇ ਟ੍ਰੈਫਿਕ ਰੂਲਾਂ ਨੂੰ ਲੈ ਕੇ ਜਿਹੜੇ ਅਵੇਅਰਨੈਸ ਕਾਲਜਾਂ ਜਾਂ ਕਾਲਜਾਂ ਦੇ ਵਿੱਚ ਲਗਾਏ ਜਾਂਦੇ ਆ, ਉਹਨਾਂ ਦੀਆਂ ਖੁਦ ਦੀਆਂ ਗੱਡੀਆਂ ਜਿਹੜੀਆਂ ਸਕੂਲ ਬੱਸਸ ਹੈਗੀਆਂ, ਉਹ ਟ੍ਰੈਫਿਕ ਰੂਲਾਂ ਨੂੰ ਪੂਰਾ ਨਹੀਂ ਕਰਦੀਆਂ।
ਬਿਲਕੁਲ ਜੀ, ਇਹ ਤਾਂ ਨਹੀਂ ਹੁੰਦਾ ਕਿ ਅਗਰ ਆਪਾਂ ਕਿਸੇ ਦੇ ਘਰ ਜਾ ਰਹੇ ਤਾਂ ਉਹ ਸਾਰੀਆਂ ਚੀਜ਼ਾਂ ਪੂਰੀਆਂ ਹੀ ਕਰਨਗੇ, ਲੇਕਿਨ ਹਾਂ, ਇਹਦੇ ਵਿੱਚ ਅਸੀਂ ਉਹਨਾਂ ਦੀ ਸਪੈਸ਼ਲ ਚੈਕਿੰਗ ਵੀ ਜਿਹੜੀ ਸਕੂਲ ਵੈਨਸ ਦੀ ਹੈਗੀ ਆ, RTA department ਨੂੰ ਨਾਲ ਲੈ ਕੇ ਉਹਨਾਂ ਦੀ ਕੀਤੀ ਜਾ ਰਹੀ ਹੈ। ਉਹਦੇ ਵਿੱਚ ਵੀ ਕਰੀਬ ਸਾਡੇ ਵੱਲੋਂ ਜਿਹੜੇ ਹੈਗੇ ਮਹੀਨਾ ਵਾਈਜ਼ ਉਹਨਾਂ ਦੇ ਚਲਾਨ ਕੀਤੇ ਜਾ ਰਹੇ ਨੇ। ਕਰੀਬ 27 28 ਚਲਾਨ ਮੈਨੂੰ ਲੱਗਦਾ ਹਰ ਇੱਕ ਮਹੀਨੇ ਉਹਨਾਂ ਦੇ ਹੈਗੇ। ਐਗਜ਼ੈਕਟ ਫਿਗਰ ਮੇਰੇ ਕੋਲੇ ਹਾਲੇ ਨਹੀਂ ਹੈਗੀ, ਉਹ ਸਾਡੇ ਵੱਲੋਂ ਕੀਤੇ ਜਾ ਰਹੇ ਨੇ।
ਕਈ ਸਕੂਲਾਂ ਦੇ ਬਾਹਰ ਅੰਦਰ ਦੀ ਜਿਹੜੀ ਹੈ ਪਾਰਕਿੰਗ ਦੀ ਸਹੂਲਤ ਨਹੀਂ ਹੈ, ਉਹ ਬਿਲਕੁਲ ਰੋਡ ਤੇ ਹੀ ਲਗਾ ਕੇ ਚਲੇ ਜਾਂਦੇ ਆ ਬੱਚੇ ਜਿਹੜੇ ਵਹੀਕਲ ਹੈਗੇ ਆ, ਉਹ ਟ੍ਰੈਫਿਕ ਦੀ ਜਿਹੜੀ ਉਲੰਘਣਾ ਕਰ ਰਿਹਾ, ਉਹਨਾਂ ਬਾਰੇ?
ਦੇਖੋ, ਇਹ ਕੋਈ ਸਕੂਲ ਜਾਂ ਆਪਾਂ ਇਹਨੂੰ ਕਿਸੇ ਸਪੈਸ਼ਲ ਅਦਾਰਿਆਂ ਲਈ ਵੰਡ ਕੇ ਕਿਸੇ ਤਰ੍ਹਾਂ ਦੀ ਇਹ ਮੁਹਿੰਮ ਨਹੀਂ। ਇਹ ਟ੍ਰੈਫਿਕ ਦੀ ਓਵਰਆਲ ਮੁਹਿੰਮ ਹੈਗੀ, ਜਿਹਦੇ ਵਿੱਚ ਕਿ ਸੜਕਾਂ ਨੂੰ ਸੁਰੱਖਿਅਤ ਬਣਾਉਣ ਦਾ ਸਾਡਾ ਉਪਰਾਲਾ ਹੈਗਾ ਤੇ ਜਿਹੜੀ ਟ੍ਰੈਫਿਕ ਸੜਕ ਤੇ ਕੋਈ ਬੰਦਾ ਆਵੇ ਤਾਂ ਉਹ ਹੈਸਲ ਫ੍ਰੀ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਜਾਵੇ। ਕੋਈ ਵੀ ਇਹਦੀ ਉਲੰਘਣਾ ਕਰੇਗਾ ਨੋ ਪਾਰਕਿੰਗ ਵਾਲੀ ਵੀ, ਤਾਂ ਉਹਦੇ ਉਹ ਚਲਾਨ ਵੀ ਜਿਹੜੇ ਨੋ ਪਾਰਕਿੰਗ ਦੇ ਚਲਾਨ ਨੇ, ਉਹ ਵੀ ਕੱਟੇ ਜਾਣਗੇ। ਸਾਡੇ ਵੱਲੋਂ ਸਪੈਸ਼ਲ ਟੋ ਅਵੇ ਵਹੀਕਲ ਦਾ ਪ੍ਰਬੰਧ ਵੀ ਕੀਤਾ ਜਾ ਰਿਹਾ। ਅਸੀਂ ਜਲਦੀ ਹੀ ਸ਼ਹਿਰ ਦੇ ਵਿੱਚ ਅਗਰ ਕੋਈ ਨੋ ਪਾਰਕਿੰਗ ਤੇ ਗੱਡੀ ਲਗਾ ਕੇ ਜਾਊਗਾ ਤਾਂ ਉਹ ਟੋ ਅਵੇ ਕਰਨ ਦਾ ਪ੍ਰਬੰਧ ਵੀ ਅਸੀਂ ਇੱਥੇ ਲਿਆਵਾਂਗੇ।
ਸਾਡੇ ਮਾਧਿਅਮ ਰਾਹੀਂ ਆ ਜਿਹੜੇ ਟ੍ਰੈਫਿਕ ਰੂਲ ਹੈ, ਉਹਨਾਂ ਬਾਰੇ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦਿੰਦੇ?
ਦੇਖੋ, ਦੋ ਚਾਰ ਜਨ ਕਈ ਤਾਂ ਹੁੰਦਾ, ਕਈ ਵਾਰੀ ਹੁੰਦਾ ਕਿ ਬਹੁਤ ਜ਼ਿਆਦਾ ਰੂਲ ਨਹੀਂ ਸਾਨੂੰ ਪਤਾ ਨਹੀਂ, ਲੇਕਿਨ ਅਗਰ ਆਪਾਂ ਇਹ ਦੇਖੀਏ ਕਿ ਹੈਲਮਟ ਪਾਉਣ ਦਾ ਸਾਰਿਆਂ ਨੂੰ ਸਾਨੂੰ ਪਤਾ ਕਿ ਹੈਲਮਟ ਪਾਉਣਾ ਚਾਹੀਦਾ ਸਾਨੂੰ, ਸਾਡੇ ਕੋਲੇ ਜਿਹੜੇ ਦਸਤਾਵੇਜ਼ ਨੇ ਉਹ ਸਾਰੇ ਪੂਰੇ ਹੋਣੇ ਚਾਹੀਦੇ ਆ, ਸਾਡਾ ਮੋਟਰਸਾਈਕਲ ਰਜਿਸਟਰਡ ਹੋਣਾ ਚਾਹੀਦਾ, ਸਾਡੇ ਨੰਬਰ ਲੱਗੇ ਹੋਣੇ ਚਾਹੀਦੇ ਨੇ, ਠੀਕ ਹੈ। ਉਸ ਤੋਂ ਇਲਾਵਾ ਜਿਹੜੇ ਸੜਕ ਦੇ ਰੂਲ ਨੇ ਆਪਾਂ ਉਹ ਫੋਲੋ ਕਰਨੇ ਨੇ, ਕਿਤੇ ਟ੍ਰੈਫਿਕ ਲਾਈਟਾਂ ਨੇ ਉਹਨਾਂ ਨੂੰ ਆਪਾਂ ਉਹਨਾਂ ਦੀ ਪਾਲਣਾ ਕਰਨੀ, ਇਹ ਆਪਣੀ ਸੇਫਟੀ ਸਿਕਿਉਰਿਟੀ ਤੇ ਆਪਣੇ ਆਲੇ ਦੁਆਲੇ ਦੀ ਸੇਫਟੀ ਸਿਕਿਉਰਿਟੀ ਲਈ ਹੈ। ਸੋ ਮੇਰੀ ਅਪੀਲ ਹੈ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰੋ। ਅਗਰ ਤੁਹਾਨੂੰ ਕਿਸੇ ਚੀਜ਼ ਦੀ ਜਾਣਕਾਰੀ 'ਚ ਕਮੀ ਹੈ ਤਾਂ ਅਸੀਂ ਤੁਹਾਡੇ ਲਈ ਸਪੈਸ਼ਲ ਵੀਡੀਓਜ਼ ਵੀ ਬਣਾ ਕੇ ਪਾ ਦਿਆਂਗੇ ਕਿ ਜਾਣਕਾਰੀ ਘੱਟ ਹੈਗੀ। ਥਰਡਲੀ, ਅਗਰ ਕੋਈ ਨਹੀਂ ਕਰੂਗਾ ਤਾਂ ਫਿਰ ਜਿਹੜਾ ਹੈਗਾ ਐਨਫੋਰਸਮੈਂਟ ਦਾ ਪਾਰਟ, ਉਹਦੇ 'ਚ ਕਰੀਬ ਡੇਲੀ 200 ਦੇ ਕਰੀਬ ਜਿਹੜੇ ਚਲਾਨਸ ਹੋ ਰਹੇ ਨੇ, ਤੋ ਉਹ ਅਸੀਂ ਉਹਨੂੰ ਪ੍ਰੋਗਰੈਸਿਵ ਵੀ ਰੱਖਾਂਗੇ, ਮਤਲਬ ਵਧਾਵਾਂਗੇ ਵੀ ਤੇ ਅਗਰੈਸਿਵ ਵੀ ਰੱਖਾਂਗੇ, ਜ਼ਿਆਦਾ ਤੋਂ ਜ਼ਿਆਦਾ ਕਰਾਂਗੇ।
ਸਰ, ਜਿਹੜੇ ਕਾਲੇ ਸ਼ੀਸ਼ੇ ਨੇ ਜਾਂ ਜਾਲੀਆਂ ਲੱਗੀਆਂ ਹੋਈਆਂ ਨੇ ਗੱਡੀਆਂ ਦੇ ਵਿੱਚ, ਉਹਦੇ ਬਾਰੇ?
ਸਾਰਿਆਂ ਦੀ ਉਲੰਘਣਾ, ਟ੍ਰੈਫਿਕ ਨਿਯਮਾਂ ਦੀ ਉਲੰਘਣਾ 'ਚ ਸਾਰੀਆਂ ਚੀਜ਼ਾਂ ਕਵਰ ਹੋ ਜਾਂਦੀਆਂ ਨੇ। ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਚੀਜ਼ ਨਾਲ ਮਤਭੇਦ ਨਹੀਂ। ਇਹ ਨਹੀਂ ਕਿ ਅਸੀਂ ਇਕੱਲੇ ਬਿਨਾਂ ਨੰਬਰਾਂ ਦੇ ਜਾਵਾਂਗੇ, ਅਸੀਂ ਹਰੇਕ ਤਰ੍ਹਾਂ ਦੀ ਜਿਹੜੀ ਸਾਡੇ ਸਾਹਮਣੇ ਆਊਗੀ ਚੀਜ਼, ਉਹਦੇ ਤੇ ਅਸੀਂ ਕਾਰਵਾਈ।
ਸਰ, ਟ੍ਰੈਫਿਕ ਜਿਹੜੇ ਟ੍ਰੈਫਿਕ ਦੀ ਪਾਲਣਾ ਕਰਨ ਵਾਲੇ ਆ, ਉਹਨਾਂ ਦੀਆਂ ਜਾਲੀਆਂ ਲੱਗੀਆਂ ਹੋਈਆਂ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਸਰ?
ਮੈਂ ਤੁਹਾਡਾ ਕੁਐਸਚਨ ਜਿਹੜਾ ਮੇਰੇ ਸਮਝ ਨਹੀਂ ਆਇਆ।
ਸਰ, ਟ੍ਰੈਫਿਕ ਦੀ ਪਾਲਣਾ ਜਿਹੜੇ ਲੋਕਾਂ ਨੂੰ ਸੰਦੇਸ਼ ਦਿੰਦੇ ਆ ਜਾਂ ਅਫਸਰ ਨੇ, ਉਹ ਕਾਲੀਆਂ ਜਾਲੀਆਂ ਲਾ ਕੇ ਜਾ ਰਹੇ ਨੇ, ਉਹਨਾਂ ਬਾਰੇ ਵੀ ਕੋਈ ਚਲਾਨ ਹੈਗਾ ਸਰ?
ਅਜਿਹਾ ਤੁਸੀਂ ਅਗਰ ਕੋਈ ਤੁਹਾਡੇ ਸਾਹਮਣੇ ਆਂਦਾ, ਤੁਸੀਂ ਮੇਰੇ ਕੋਲੇ ਲੈ ਕੇ ਆਓ ਜੀ, ਉਹਦੇ ਤੇ ਵੀ ਕਾਰਵਾਈ ਕਰਾਂਗੇ।
Thank you sir.
Sir, ਇੱਕ